ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਰਾਓ, ਇਸ ਵਕਤ ਰਮਦਾਸ ਅਜਨਾਲਾ ਦੇ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਚੱਲ ਰਹੀ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਪੰਜਾਬ ਵਾਸੀਆਂ ਨੂੰ, NRI ਵੀਰਾਂ ਨੂੰ, ਸਾਰੀਆਂ ਸਮਾਜ ਸੇਵੀ NGO ਨੂੰ। ਸੋ ਭਰਾਓ, ਰਾਸ਼ਨ ਦੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਇੱਥੇ। ਹੁਣ ਇੱਥੇ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ ਬੰਨ੍ਹ ਬੰਨ੍ਹ ਰਹੇ ਆ, ਪਿੰਡ ਘੋਨੇਵਾਲ ਰਮਦਾਸ। ਉਹ ਇਲਾਕੇ ਦੇ ਵਿੱਚ ਬਹੁਤ ਮਾਰ ਪਈ ਸੀ, ਉੱਥੇ ਬੰਨ੍ਹ ਬੱਝਿਆ ਜਾ ਰਿਹਾ, ਉੱਥੇ ਸੇਵਾ ਲਈ ਆਓ, ਮਹਾਂਪੁਰਸ਼ਾਂ ਨੂੰ ਮਿਲੋ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇੱਥੇ ਰਾਸ਼ਨ ਦੀ ਕੋਈ ਲੋੜ ਨਹੀਂ ਆ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆ। ਗੁਰੂ ਨੇ ਬੜੀ ਕਿਰਪਾ ਕੀਤੀ, ਚੜ੍ਹਦੀ ਕਲਾ ਵਾਲੇ ਲੋਕ ਆਏ, ਦਾਨੀ ਸੱਜਣਾਂ ਨੇ ਕੋਈ ਕਸਰ ਨਹੀਂ ਛੱਡੀ, ਸਭ ਰਿਕਾਰਡ ਟੁੱਟ ਗਏ। ਸੋ ਜਿਹੜੇ ਜਿਹੜੇ ਵੀਰ ਸੇਵਾ ਲੈ ਕੇ ਆਏ ਸੀ, ਉਹਨਾਂ ਦਾ ਧੰਨਵਾਦ, ਪਰਮਾਤਮਾ ਉਹਨਾਂ ਨੂੰ ਹੋਰ ਬਰਕਤਾਂ ਪਾਵੇ। ਲਗਾਤਾਰ ਅਸੀਂ ਜਿੰਨੇ ਦਿਨਾਂ ਦੇ ਵੀ ਸੇਵਾ 'ਚ ਲੱਗੇ ਸੀ, ਹੁਣ ਆਪਣਾ ਮੇਨ ਮਕਸਦ ਆ ਬੰਨ੍ਹ ਨੂੰ ਬੰਨ੍ਹਣਾ, ਕਿਉਂਕਿ ਜਿੰਨੀਆਂ ਫਸਲਾਂ ਖਰਾਬ ਹੋਈਆਂ, ਜਿੰਨਾ ਨੁਕਸਾਨ ਹੋਇਆ ਪਾਣੀ ਦਾ, ਹੁਣ ਕਿਸੇ ਵਕਤ ਵੀ ਪਾਣੀ ਕਦੀ ਵੱਧ ਜਾਂਦਾ, ਕਦੀ ਘਟ ਜਾਂਦਾ। ਮੇਨ ਮਕਸਦ ਆਪਣਾ ਬੰਨ੍ਹ ਨੂੰ ਬੰਨ੍ਹਣਾ। ਸੋ ਭਰਾਓ, ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਜਿਹੜਾ ਵਾ, ਉਹ ਬੰਨ੍ਹ ਬੰਨ੍ਹਣ ਦੀ ਸੇਵਾ ਕਰ ਰਿਹਾ। ਸੋ ਹੱਥ ਜੋੜ ਕੇ ਬੇਨਤੀ ਆ, ਉੱਥੇ ਆਓ, ਖੁਦ ਸੇਵਾ ਕਰੋ। ਕਿਸੇ ਤਰ੍ਹਾਂ ਦਾ ਵੀ ਹੁਣ ਰਾਸ਼ਨ ਨਾ ਲੈ ਕੇ ਆਓ, ਨਾ ਕਿਸੇ ਤਰ੍ਹਾਂ ਦੀ ਜ਼ਰੂਰਤ ਆ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।